12ਵੀਂ ਪਾਸ ਪੁੱਤ ਨੂੰ ਜਾਸੂਸ ਦੱਸ ਕੇ ਘ.ੜੀਸ ਕੇ ਘਰੋਂ ਲੈ ਗਈ ਪੁਲਿਸ। ਪਾਕਿਸਤਾਨ ਲਈ ਜਾਸੂਸੀ ਦੇ ਇਲਜ਼ਾਮਾਂ ਤੋਂ ਬਾਅਦ ਪਰਿਵਾਰ ਆ ਗਿਆ ਕੈਮਰੇ ਸਾਹਮਣੇ। ਤੁਸੀਂ ਵੀ ਦੇਖੋ ਇਸ ਵੇਲੇ ਦੀ ਵੱਡੀ ਖਬਰ ਅਤੇ ਇਸ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ, ਜਿੱਥੇ ਗੁਰਦਾਸਪੁਰ ਪੁਲਿਸ ਦੇ ਵੱਲੋਂ ਜਾਸੂਸੀ ਕਰਦੇ ਇੱਕ ਨੌਜਵਾਨ ਨੂੰ ਤੇ ਉਸਦੇ ਸਾਥੀ ਨੂੰ ਗ੍ਰਿਫਤਾਰ ਕੀਤਾ ਗਿਆ ਹੈ, ਜਿਸ ਤੋਂ ਬਾਅਦ ਨੌਜਵਾਨ ਦੇ ਪਰਿਵਾਰ ਦਾ ਕਹਿਣਾ ਹੈ ਕਿ ਸਾਡਾ ਮੁੰਡਾ ਇਸ ਮਾਮਲੇ ਤੋਂ ਬਿਲਕੁਲ ਬਾਹਰ ਹੈ।
ਉਹਨਾਂ ਨੇ ਭਾਜੀ ਇਦਾਂ ਹੀ ਆਣ ਕੇ, ਉਹ ਸੁੱਤਾ ਸੀ ਬੇਟਾ ਮੇਰਾ ਇਸ ਟਾਈਮ ਇੱਥੇ ਮੰਜੀ ਤੇ, ਉਹਨਾਂ ਫੜ ਕੇ ਉਹਨੂੰ ਧੂਇਆ ਵਾ ਮੰਜੀ ਤੋਂ, ਠਾਲ ਕੇ ਬਸ ਚੁੱਕ ਕੇ ਤੇ ਲੈ ਗਏ ਆ। ਮੇਰੀ ਬੇਟੀ ਨੂੰ ਦੰਦਕਲ ਪੈ ਗਈ ਆ। ਉਹ ਕਹਿੰਦੇ ਆ ਵੀ ਇਹਨੂੰ ਵੀ ਚੁੱਕੋ ਨਾਲ ਹੀ, ਤੇਰਾ ਵੀ ਕੁੜੀਏ ਹੱਥ ਹੈਗਾ ਵਾ। ਮੇਰੀ ਬੇਟੀ ਇੰਨੇ ਜੋਗੀ, ਮੇਰੀ ਬੇਟੀ ਦੇ ਬੱਚੇ ਖਰਾਬ, ਕੇਸ ਖਰਾਬ ਹੋ ਗਏ ਆ। ਮੇਰੀ ਬੇਟੀ ਭਰਾ ਦੇ ਗਮ ਦੇ ਨਾਲ ਉਸ ਟਾਈਮ ਡਿੱਗ ਪਈ ਉੱਥੇ, ਮੈਂ ਉੱਪਰ ਡਿੱਗੀ ਉਹਦੇ। ਉਹਨਾਂ ਸਾਡੇ ਕੋਲ ਧੂ ਕੇ ਲੈ ਗਏ ਆ। ਆਂਢ ਗੁਆਂਢ ਸਾਡਾ ਆਇਆ ਵਾ, ਫੇਰ ਉਹਨਾਂ ਨੇ ਫੇਰ ਤੇ ਤਰਲੇ ਪਾਏ ਆ। ਚਾਚੇ ਤਾਏ ਤੇ ਵਿਚਾਰੇ ਆਪਣੇ ਕੰਮੀ ਧੰਮੀ ਸੀ, ਹੋਰ ਵੀ ਚਾਚੇ ਤਾਏ ਸਾਡੇ ਆਏ ਆ। ਉਹਨਾਂ ਨੇ ਕਿਹਾ, ਉਹਨਾਂ ਕਿਸੇ ਦੇ ਨਹੀਂ ਮੰਨੀ। ਉਹਨਾਂ ਸ਼ੀਸ਼ੇ 'ਚ ਬੰਦ ਕਰਕੇ ਉਹਨੂੰ ਗੱਡੀ 'ਚ ਲੈ ਗਏ ਆ। ਅੱਗੇ ਦਾ ਸਾਨੂੰ ਨਹੀਂ ਪਤਾ ਵੀ ਕਿੱਥੇ ਗੁਪਤ ਕੀਤਾ, ਕੀ ਕੀਤਾ।
ਜਿੱਦਾਂ ਕਹਿੰਦੇ ਜਾਸੂਸੀ ਕਰਦਾ ਰਿਹਾ ਉਹ।
ਹਾਂਜੀ।
ਕਹਿੰਦੇ ਪੁਲਿਸ ਦੀ ਜਾਸੂਸੀ ਕਰਦਾ ਰਿਹਾ।
ਨਹੀਂ ਭਾਜੀ, ਸਾਨੂੰ ਇਹ ਨਹੀਂ, ਉਹਨੇ ਬੱਚੇ ਸਾਡੇ ਨੇ ਕਦੀ ਇਹ ਕੰਮ ਤੇ ਨਹੀਂ ਕੀਤਾ। ਸਾਡੇ ਖੁਦ ਲਾਗੇ ਰਹਿੰਦਾ ਰਿਹਾ ਵਾ, ਇਹ ਕੰਮ ਨਹੀਂ ਕਦੀ ਕੀਤਾ ਵਾ।